ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸ਼ਰਨ ਸਿੰਘ Kasel. ਮੇਰਾ ਅੱਜ ਦਾ ਵਿਸ਼ਾ ਵਾ ਜਿਹੜੀ ਲਿਖਤ ਆ, ਉਹ ਮੇਰਾ ਯਾਰ। ਮੈਂ ਜਦੋਂ ਵੀ ਗੁਰਬਾਣੀ ਦਾ ਇਹ ਸ਼ਬਦ ਸੁਣਦਾ ਵਾਂ, ਸੱਜਣ ਮੇਰੇ ਰੰਗਲੇ ਚਾਹੇ ਸੁੱਤੇ ਜਿਰਾਣ, ਤਾਂ ਮੇਰੀਆਂ ਅੱਖਾਂ ਸਾਹਮਣੇ ਇਹ ਜਿਹੜਾ ਮੇਰਾ ਜਿਗਰੀ ਯਾਰ ਜੈਦੀਪ ਸਿੰਘ ਆ ਜਾਂਦਾ। ਉਂਝ ਤਾਂ ਉਹ ਬੜੇ ਪਿਆਰੇ ਤੇ ਮਾਣ ਕਰਨ ਵਾਲੇ ਹੋਰ ਵੀ ਦੋਸਤ ਆ, ਪਹਿਲੋਂ ਵੀ ਸੀ ਤੇ ਹੁਣ ਵੀ ਹੈਗੇ ਆ ਕਈ, ਪਰ ਪਤਾ ਨਹੀਂ ਜਿਹੜਾ ਦਿਲ ਨੂੰ ਜਿਹੜਾ ਸਕੂਨ ਆ ਉਸ ਨੂੰ ਜਿਹੜਾ ਉਹ ਮਿਲ ਕੇ ਹੁੰਦਾ ਸੀ ਤੇ ਉਹਦੇ ਨਾਲ ਗੱਲਾਂ ਸਾਂਝੀਆਂ ਕਰਕੇ ਹੁੰਦਾ ਸੀ, ਉਹ ਗੱਲ ਨਹੀਂ ਬਣਦੀ। ਮੇਰਾ ਉਹ ਯਾਰ ਨਿੱਕੀਆਂ ਨਿੱਕੀਆਂ ਹਾਸੇ ਵਾਲੀਆਂ ਜਿਨ ਗੱਲਾਂ ਟਕੋਰਾਂ ਜਿਹੀਆਂ ਕਰਨ ਵਾਲਾ ਤੇ ਮਤਲਬ ਹੱਸਮੁੱਖ ਰਹਿਣ ਵਾਲਾ ਇਨਸਾਨ ਸੀ। ਕਈ ਵਾਰੀ ਜਦੋਂ ਅਸੀਂ ਕੋਈ ਦੋਸਤਾਂ ਨੇ ਇਕੱਠੇ ਹੋਣਾ ਤਾਂ ਉਹਨੇ ਕਿਸੇ ਇੱਕ ਨੂੰ ਲੈ ਕੇ ਛੋਟੇ ਛੋਟੇ ਟਕੋਰਾਂ ਜਿਹੀਆਂ ਕਰਦੇ ਰਹਿਣਾ, ਨਿੱਕੀਆਂ ਨਿੱਕੀਆਂ ਹਾਸੇ ਜਿਹੇ ਵਾਲੀਆਂ, ਤੇ ਜਿਸ ਤਰ੍ਹਾਂ ਬੱਚਿਆਂ ਵਾਂਗੂ ਜਿੱਦਾਂ ਸਾਨੂੰ ਕਈ ਵਾਰ ਇੰਝ ਲੱਗਣਾ ਸ਼ਾਇਦ ਜਿਵੇਂ ਅਜੇ ਉਹ ਬਚਪਨ ਦੇ ਵਿੱਚੋਂ ਅਜੇ ਬਾਹਰ ਨਾ ਨਿਕਲਿਆ ਹੋਵੇ। ਜਦੋਂ ਉਸ ਟਾਈਮ ਜਦੋਂ ਉਹਨੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਉਹਦੇ 'ਚ, ਉਹ ਮੇਰਾ ਯਾਰ ਮੇਰੇ ਨਾਲ ਤੇ ਉਹਨੇ ਕਿਸੇ ਨਾਲ ਈਰਖਾ ਉਹਨੇ ਕੀ ਕਰਨੀ ਸੀ। ਮੈਂ ਉਹਦੇ ਮੂੰਹੋਂ ਕਦੀ ਵੀ ਕਿਸੇ ਨਾਲ ਸਾੜਾ ਜਾਂ ਕਿਸੇ ਨਾਲ ਈਰਖਾ, ਲੈ ਵੀ ਫਲਾਣੇ ਨੇ ਆਹ ਚੀਜ਼ ਲੈ ਲਈ ਜਾਂ ਖੁਸ਼ ਹੋਈ, ਕਦੀ ਉਹਨੇ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ। ਈਰਖਾ ਕਈ ਉਹਨੇ ਫਿਰ ਖੁਸ਼ ਹੋਣਾ, ਲੈ ਫਲਾਣੇ ਨੇ ਆਹ ਚੰਗਾ ਹੋ ਗਿਆ, ਉਹਦੇ ਬੱਚੇ ਇਸ ਤਰ੍ਹਾਂ ਹੋ ਗਏ, ਚੰਗੇ ਪੜ੍ਹ ਗਏ, ਚੰਗੇ ਨਿਕਲੇ, ਜਾਂ ਕਿਸੇ ਦੇ ਘਰ ਬੱਚਾ ਹੋਇਆ ਵਾ, ਉਹਨੇ ਵੀ ਇਸ ਚੀਜ਼ਾਂ ਨੂੰ ਵੇਖ ਕੇ ਸਗੋਂ ਖੁਸ਼ ਹੋਣ ਵਾਲਾ ਇਨਸਾਨ ਸੀ। ਉਸ ਦੇ ਨਾਲ ਮੈਂ ਦਿਲ ਦੀ ਜਿਹੜੀ ਆ ਉਹ ਹਰ ਗੱਲ ਸਾਂਝੀ ਕਰ ਲੈਂਦਾ ਸਾਂ। ਉਹ ਆਪਣੇ ਘਰ ਬਾਰੇ ਵੀ ਕੋਈ ਗੱਲ ਹੋਣੀ, ਕਿਸੇ ਵੇਲੇ ਕੋਈ ਹਰਜ ਹੋਣੀ ਜਾਂ ਹੋਣੀ ਤੇ ਮੈਂ ਉਹਦੇ ਨਾਲ ਕਰ ਲੈਣੀ। ਸਾਨੂੰ ਦੋਵਾਂ ਨੂੰ ਜੇ ਕਿਤੇ ਲੋੜ ਵੀ ਪੈਣੀ ਕਿਸੇ ਚੀਜ਼ ਦੀ, ਕੋਈ ਇਹ ਨਹੀਂ ਹੁੰਦਾ ਉਹਦੇ ਕੋਲ ਨਾ ਹੋਊਗੀ, ਜੋ ਵੀ ਚੀਜ਼ ਆ ਜੇ ਕੋਈ ਮੰਗਣੀ ਆ, ਕੋਈ ਵੀ ਆ, ਕਿਸੇ ਪੈਸੇ ਦੀ ਲੋੜ ਆ ਜਾਂ ਕਿਸੇ ਉਸ ਤਰ੍ਹਾਂ ਚੀਜ਼ ਦੀ ਲੋੜ ਆ, ਕਿਤੇ ਲੜਾਈ ਝਗੜਾ ਵਾ, ਕਿਸੇ ਉੱਥੇ ਲੋੜ ਪਈ ਆ ਕਿਸੇ ਚੀਜ਼ ਦੀ, ਤਾਂ ਵੀ ਕੋਈ ਨਾਂਹ ਵਾਲੀ ਗੱਲ ਜੇ ਮੇਰੇ ਕੋਲ ਆ ਤਾਂ ਨਾ ਪਿਆ ਲੈ ਜਾ ਵੀ, ਜਾਂ ਉਹਦੇ ਕੋਲ ਹੋਣੀ ਤਾਂ ਮੈਨੂੰ ਇਹ ਵੀ ਜਿੱਥੇ ਜਿੱਥੇ ਆਵਾਜ਼ ਮਾਰੂੰਗਾ ਉੱਥੇ ਉਹ ਪਹੁੰਚਣ ਵਾਲਾ ਜਿਹੜਾ ਇਨਸਾਨ ਸੀ। ਜਦੋਂ ਮੈਂ ਜਿਹੜਾ ਪੱਕੇ ਤੌਰ 'ਤੇ ਕੈਨੇਡਾ ਆ ਗਿਆ ਤਾਂ ਮੈਂ ਪਿੱਛੋਂ ਜਦੋਂ ਕਦੇ ਮੈਨੂੰ ਉੱਥੇ ਲੋੜ ਹੋਣੀ, ਪਤਾ ਲੱਗਣਾ ਕੋਈ ਕੋਈ ਪਿੱਛੇ, ਤੇ ਮੈਂ ਉਹਨੂੰ ਜੇ ਕੋਈ ਚਿੱਠੀ ਲਿਖਣੀ ਜਾਂ ਜਦੋਂ ਮੁੜ ਕੇ ਫੋਨ ਚੱਲਣ ਲੱਗ ਪਏ, ਜਾਂ ਫੋਨ 'ਤੇ ਗੱਲ ਕਰ ਲੈਣੀ, ਕੋਈ ਲੋੜ ਨਹੀਂ, ਉਹਨੇ ਉਸੇ ਵੇਲੇ ਜਾ ਕੇ ਤੇ ਪਤਾ ਲੈਣਾ ਜਾਣਾ ਤੇ ਉਹਨੇ ਜਾ ਕੇ ਜਿਹੜਾ ਕੰਮ ਹੋਣਾ ਕਰਨਾ। ਜਦੋਂ ਮੈਂ ਕੈਨੇਡਾ ਤੋਂ ਜਾਣਾ ਤੇ ਮੇਰੀ ਸਭ ਤੋਂ ਪਹਿਲਾਂ ਇਹੋ ਖਾਹਿਸ਼ ਹੁੰਦੀ ਸੀ ਕਿ ਮੈਂ ਉਸ ਨੂੰ ਮਿਲਾਂ। ਉਹਨੂੰ ਮਿਲਣ ਕਰਕੇ ਸਾਰੇ ਜੋ ਯਾਰਾਂ ਦੋਸਤਾਂ ਦਾ ਸਾਰਾ ਪਤਾ ਲੱਗ ਜਾਂਦਾ ਸੀ, ਕੀ ਹਾਲ ਚਾਲ ਆ ਸਾਰਿਆਂ ਦਾ। ਉਹਦੇ ਨਾਲੋਂ ਉਹਦੇ ਕੋਲ ਗਿਆ, ਉੱਥੋਂ ਪਤਾ ਲੱਗ ਜਾਂਦਾ ਸੀ। ਫਿਰ ਇਕੱਠਿਆਂ ਕਈ ਵਾਰ ਜਿਹੜੇ ਆ ਕਈ ਕਈ ਜਾਣਾ ਹੁੰਦਾ ਸੀ। ਉਹਦਾ ਦਿਲ ਜਿਹੜਾ ਸੀ, ਉਹਦੇ ਨਾਲ ਜਾ ਕੇ ਬਾਹਰ ਜੋ ਸ਼ੋਪਿੰਗ ਕਰਨ ਜਾਣਾ ਜਾਂ ਜਾਣਾ ਬੜਾ ਚੰਗਾ ਲੱਗਦਾ ਸੀ। ਬੜਾ ਆਪਣੇ ਆਪ ਨੂੰ ਬੜੀ ਉਹਦੀ ਖਾਹਿਸ਼ ਹੁੰਦੀ ਮੇਰੀ, ਮੈਂ ਛੇਤੀ ਜਾ ਕੇ ਉਹਨੂੰ ਮਿਲਾਂ। ਉਹ ਬਹੁਤ ਵਧੀਆ ਇਨਸਾਨ ਸੀਗਾ। ਵੀ ਭਾਵੇਂ ਕਿ ਉਹ ਸ਼ਰਾਬ ਜਿਹੜੀ ਆ ਉਹ ਪੀ ਲੈਂਦਾ ਸੀ, ਪਰ ਹੁਣ ਉਹਦੀ ਜਿਹੜੀ ਆ ਸਿਹਤ ਖਰਾਬ ਹੋਣ ਕਰਕੇ ਉਹਨੂੰ ਜਿਹੜੀ ਥੋੜ੍ਹੀ ਸ਼ਰਾਬ ਪੀਣੀ ਵੀ ਜਿਹੜੀ ਆ ਉਹਦੇ ਵਾਸਤੇ ਹਾਨੀਕਾਰਕ ਸੀਗੀ। ਪਰ ਉਹਦੀ ਸ਼ਰਾਬ ਜਿਹੜੀ ਆ ਉਸ ਤਰ੍ਹਾਂ ਉਹ ਖਰਾਬ ਨਹੀਂ ਸੀ, ਕਿਸੇ ਨੂੰ ਕੁਛ ਨਹੀਂ, ਸ਼ਰਾਬ ਪੀ ਕੇ ਮਾੜਾ ਚੰਗਾ ਨਹੀਂ ਸੀ ਬੋਲਦਾ, ਪਰ ਉਹਦੀ ਹੁਣ ਸਿਹਤ ਜਿਹੜੀ ਆ ਉਹ ਇਜਾਜ਼ਤ ਨਹੀਂ ਦਿੰਦੀ ਵੀ ਉਹਨੂੰ ਚਲੇ।
ਵੀ ਉਹ ਸ਼ਰਾਬ ਜਿਹੜੀ ਆ ਉਹ ਪੀਵੇ। ਉਹ ਜੋ ਸਾਰੇ ਘਰ ਦੀ ਜ਼ਿੰਮੇਵਾਰ ਸੀ, ਘਰ ਦੇ ਕੰਮ ਕਰਦਾ ਰਿਹਾ, ਹਰ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਉਹਦੇ ਸਿਰ 'ਤੇ ਸੀ ਅਤੇ ਪੂਰਾ ਸਾਰਾ ਉਹਦਾ ਹਿਸਾਬ ਕਿਤਾਬ ਜਿਹੜਾ ਉਹ ਕਰਦਾ ਸੀ, ਘਰ ਦਾ ਸਾਰਾ ਜ਼ਿੰਮੇਵਾਰ ਇਨਸਾਨ ਸੀ ਉਹ। ਉਹ ਹੈ ਵੀ ਸ਼ੌਕੀਨ ਸੁਭਾਅ ਦਾ ਸੀ, ਬੜਾ ਬਣ ਠਣ ਕੇ ਰਹਿਣ ਵਾਲਾ ਸੀ, ਬੜਾ ਜਿੰਨਾ ਉਹ ਸਾਫ਼ ਦਿਲ ਇਨਸਾਨ ਸੀ, ਉਸੇ ਤਰ੍ਹਾਂ ਉਹ ਆਪਣੇ ਆਪ ਨੂੰ ਬਣ ਠਣ ਕੇ ਚੰਗੀ ਤਰ੍ਹਾਂ ਪੱਗ ਛੱਗ ਬੰਨ੍ਹ ਕੇ ਟੌਰ ਨਾਲ ਰਹਿਣ ਵਾਲਾ ਸੀਗਾ। ਇੱਕ ਦਿਨ ਗੱਲਾਂ ਕਰਦਿਆਂ ਮੇਰੇ ਨਾਲ ਮੈਨੂੰ ਆਖਦਾ, ਉਹਨੇ ਕੁਛ ਮੇਰੀ ਜਦੋਂ ਕੋਈ ਮੈਂ ਜਦੋਂ ਉਦੋਂ ਸੀਗਾ ਅਤੇ 35-36 ਸਾਲ ਦਾ, ਅਤੇ ਮੇਰੀ ਕੋਈ ਦਾੜ੍ਹੀ ਸ਼ਾਇਦ ਕੋਈ ਵਾਲ ਚਿੱਟੇ ਉਹਨੇ ਵੇਖੇ ਅਤੇ ਮੈਨੂੰ ਆਖਦਾ, ਮੈਂ ਤਾਂ ਆਪਣੀ ਦਾੜ੍ਹੀ ਜਿਹੜੀ ਆ ਸਾਰੀ ਉਮਰ ਕਾਲੀ ਰੱਖਣੀ ਆ, ਮੈਂ ਇਹਦੇ ਵਿੱਚ ਇਹਨੂੰ ਚਿੱਟੀ ਨਹੀਂ ਹੋਣ ਦੇਣਾ। ਉਹੀ ਗੱਲ ਹੋਈ। ਇੱਕ ਦਿਨ ਉਹ ਜਿਹੜਾ ਸੀ ਉਹ ਸੁੱਤਾ ਪਿਆ ਪਿਆ ਆਪਣੀ ਜਵਾਨੀ ਵਾਲੀ ਉਮਰੇ ਹੀ ਜਿਹੜਾ ਵਾ ਉੱਥੋਂ ਜਿਹੜਾ ਉਹ ਸਦਾ ਲਈ ਸਾਡੇ ਤੋਂ ਅਲੋਪ ਹੋ ਗਿਆ। ਉਹਦਾ ਸਦੀਵੀ ਵਿਛੋੜਾ ਜਿਹੜਾ ਵਾ ਮੇਰੇ ਲਈ ਦੋਸਤੀ ਵਰਗੇ ਮਜ਼ਬੂਤ ਰਿਸ਼ਤੇ ਦੇ ਵਿੱਚੋਂ ਹਮੇਸ਼ਾ ਲਈ ਅਲੋਪ ਹੋ ਗਿਆ, ਜਿਹੜਾ ਮੈਨੂੰ ਹਰ ਰੋਜ਼ ਜਿਹੜਾ ਉਹ ਖਾਲੀ ਖਾਲੀ ਉਹ ਲੱਗਦਾ ਵਾ। ਉਹਦੇ ਬੱਚਿਆਂ ਅਤੇ ਘਰ ਵਾਲੀ ਨੇ ਜਿਨ੍ਹਾਂ ਨੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਪਾਲਿਆ, ਉਹਨਾਂ ਦਾ ਤਾਂ ਚਲੋ ਜਿਹੜੀ ਜੋ ਉਹਨਾਂ ਨਾਲ ਉਹਨਾਂ ਨੂੰ ਉਹਦੇ ਸਾਹਮਣਾ ਕਰਨਾ ਪਿਆ ਮੁਸ਼ਕਿਲਾਂ ਦਾ, ਉਹ ਤਾਂ ਉਹ ਹੀ ਜਾਣਦੇ ਆ। ਕੁਛ ਚਿਰ ਬਾਅਦ ਹੀ ਉਹਨੇ ਇੱਥੇ ਅਮਰੀਕਾ ਰਹਿਣ ਵਾਸਤੇ ਆਉਣਾ ਸੀ, ਉੱਤੇ ਉਹ ਤੋਂ ਪਹਿਲਾਂ ਉਹਦੀ ਜਿਹੜੀ ਆ ਉਹ ਡੈਥ ਹੋ ਗਈ। ਅਤੇ ਇਹ ਮੈਂ ਉਹ ਸੋਚਦਾ ਹੁੰਦਾ ਕਈ ਵਾਰ ਵੀ ਉਹ ਜੇ ਅੱਜ ਉਹ ਮੇਰਾ ਯਾਰ ਉੱਥੇ ਅਮਰੀਕਾ ਹੁੰਦਾ ਅਤੇ ਉਹਨੇ ਮੇਰੇ ਕੋਲ ਕਈ ਵਾਰ ਆਉਣਾ ਸੀ ਅਤੇ ਕਈ ਵਾਰ ਮੈਂ ਉਹਦੇ ਕੋਲ ਜਾਣਾ ਸੀ ਇੱਥੇ ਕੈਨੇਡਾ ਤੋਂ, ਐਡਾ ਤੋਂ। ਪਰ ਇਹ ਹੁਣ ਇੱਕ ਸਦੀਵੀ ਖਾਹਿਸ਼ ਜਿਹੜੀ ਆ ਉਹ ਬਣ ਕੇ ਰਹਿ ਗਈ ਆ ਸਾਰੀ ਉਮਰ ਲਈ। ਕਈ ਵਾਰ ਸੋਚਦਾ ਕਿ ਕਈ ਰਿਸ਼ਤੇ ਅਤੇ ਯਾਰ ਦੋਸਤ ਜਿਹੜੇ ਆ ਸਾਡੇ ਇਸ ਤਰ੍ਹਾਂ ਦੇ ਹੁੰਦੇ ਆ ਵੀ ਜਿਹੜੇ ਦੁਨੀਆ ਤੋਂ ਭਾਵੇਂ ਉਹ ਸਰੀਰਕ ਤੌਰ 'ਤੇ ਸਾਡੇ ਤੋਂ ਚਲੇ ਵੀ ਜਾਂਦੇ ਆ, ਪਰ ਅਸੀਂ ਉਹਨਾਂ ਨੂੰ ਜਾਣ ਤੋਂ ਬਾਅਦ ਵੀ ਬੜੇ ਚੰਗੇ ਤਰ੍ਹਾਂ ਯਾਦ ਕਰਦੇ ਹਾਂ, ਬੜੀਆਂ ਉਹਨਾਂ ਦੀਆਂ ਚੰਗੀਆਂ ਯਾਦਾਂ ਹੁੰਦੀਆਂ ਸਾਡੇ ਕੋਲ ਹੁੰਦੀਆਂ ਵਾ। ਅਤੇ ਪਰ ਕਈ ਜਿਉਂਦਿਆਂ ਨੂੰ ਹੀ ਜਿਹੜੇ ਯਾਰ ਦੋਸਤ ਆ ਸਾਡੇ ਜਾਂ ਰਿਸ਼ਤੇਦਾਰ ਆ, ਉਹ ਇਸ ਤਰ੍ਹਾਂ ਦੂਰ ਹੋ ਜਾਂਦੇ ਆ ਵੀ ਸਾਨੂੰ ਕਦੀ ਉਹਨਾਂ ਦਾ ਚੇਤਾ ਵੀ ਨਹੀਂ ਆਉਂਦਾ। ਸੋ ਸਾਡੀ ਖਾਹਿਸ਼ ਤਾਂ ਇਹੋ ਹੀ ਹੋਣੀ ਚਾਹੀਦੀ ਆ ਕਿ ਸਾਡੇ ਜਾਣ ਤੋਂ ਬਾਅਦ ਵੀ ਇਸ ਦੁਨੀਆ ਤੋਂ ਭਾਵੇਂ ਜਦੋਂ ਚਲੇ ਵੀ ਜਾਈਏ, ਜੇ ਕੋਈ ਸਾਡੀਆਂ ਜਿਹੜੀਆਂ ਚੰਗੀਆਂ ਯਾਦਾਂ ਨਾਲ ਹੀ ਕੋਈ ਸਾਨੂੰ ਜਿਹੜਾ ਉਹ ਯਾਦ ਕਰੇ, ਕੋਈ ਮਾੜੀਆਂ ਨਾਲ ਨਾ ਹੀ ਕਰੇ, ਚੰਗੀਆਂ ਯਾਦਾਂ ਨਾਲ ਸਾਨੂੰ ਘੱਟੋ ਘੱਟ ਯਾਦ ਕਰੇ। ਸਾਡੀ ਖਾਹਿਸ਼ ਹੋਣੀ ਚਾਹੀਦੀ ਆ। ਬਾਕੀ ਇਨਸਾਨ ਆ, ਮਾੜੀਆਂ ਵੀ ਹੁੰਦੀਆਂ ਸਾਡੀ ਗੱਲਾਂ, ਦੂਜੀਆਂ ਵੀ ਹੁੰਦੀਆਂ, ਪਰ ਆਪਣੀ ਜਿਹੜੀ ਆ ਕੋਸ਼ਿਸ਼ ਸਾਡੀ ਇਹ ਹੋਣੀ ਚਾਹੀਦੀ ਆ। ਇਸ ਦੇ ਨਾਲ ਇਹ ਵੀ ਬਹੁਤ ਜ਼ਰੂਰੀ ਆ, ਕੋਸ਼ਿਸ਼ ਕਰੀਏ ਕਿ ਜਿਹੜੀ ਆ ਛੂਤ ਦੀ ਬਿਮਾਰੀ ਆ ਵਾਂਗੂ ਜਿਹੜੀਆਂ ਫੈਲ ਚੁੱਕੀ ਆ, ਨਸ਼ਿਆਂ ਦੀਆਂ ਬਿਮਾਰੀਆਂ ਵਾ, ਇਹਨਾਂ ਤੋਂ ਬਚੀਏ। ਜਿਵੇਂ ਮੇਰਾ ਜਿਗਰੀ ਯਾਰ ਆਪਣੀ ਜਵਾਨੀ ਵਾਲੀ ਉਮਰੇ ਵਿੱਚ ਆਪਣੇ ਜਿਨ੍ਹਾਂ ਨੂੰ ਜਾਨ ਤੋਂ ਵੱਧ ਆਪਣੇ ਪਿਆਰੇ ਆਪਣੇ ਬੱਚੇ ਸਮਝਦਾ ਸੀ ਅਤੇ ਆਪਣੇ ਛੋਟੇ ਛੋਟੇ ਬੱਚੇ ਅਤੇ ਆਪਣੀ ਘਰਵਾਲੀ ਨੂੰ ਜਿਹੜਾ ਆਪਣੀ ਪਤਨੀ ਨੂੰ ਉੱਥੋਂ ਛੱਡ ਕੇ ਤੇ ਇਸ ਦੁਨੀਆ ਤੋਂ ਸਰੀਰਕ ਤੌਰ 'ਤੇ ਫਿਰ ਚਲਾ ਗਿਆ ਵਾ। ਤੇ ਇਸ ਤਰ੍ਹਾਂ ਦੇ ਇਹਨਾਂ ਵੀ ਜਿਹੜਾ ਨਸ਼ਿਆਂ ਤੋਂ ਜਿਹੜਾ ਹੋ ਕੇ ਉਹ ਬਚੀਏ। ਪਹਿਲਾਂ ਤਾਂ ਜਿਹੜੀ ਆ ਸ਼ਰਾਬ ਤੇ ਅਫੀਮ ਜਿਹੜੀ ਆ, ਇਹੋ ਹੀ ਨਸ਼ੇ ਜ਼ਿਆਦਾ ਬੜੇ ਘਾਤਕ ਹੁੰਦੇ ਸੀ, ਜਿਹੜੇ ਕਿ ਕਈ ਪਰਿਵਾਰਾਂ ਦੀ ਇਹੋ ਤਬਾਹੀ ਕਰ ਦਿੰਦੇ ਸੀ। ਪਰ ਹੁਣ ਤਾਂ ਬਹੁਤ ਜਿਹੜੇ ਆ ਭੈੜੇ ਭੈੜੇ ਨਸ਼ਿਆਂ ਦੇ ਨਾਂ ਸੁਣਨ ਨੂੰ ਮਿਲਦੇ ਆ। ਕਈ ਪਰਿਵਾਰਾਂ ਨੇ ਤੇ ਦੀ ਜਿਸ ਤਰ੍ਹਾਂ ਤਬਾਹੀ ਤੇ ਉਹਨਾਂ ਹੀ ਕਰ ਦਿੱਤੀ ਸ਼ਰਾਬ ਅਫੀਮ ਨੇ। ਤੇ ਜਿਹੜੇ ਪਰ ਆਹ ਜਿਹੜੇ ਆ, ਜਿਹੜੇ ਹੁਣ ਵਾਲੇ ਨਸ਼ੇ ਜਿਹੜੇ ਤੁਰੇ, ਇਹਨਾਂ ਦੇ ਨਾਂ ਸੁਣੀਦੇ ਆ, ਇਹ ਤੇ ਪੂਰਾ ਖਾਨਦਾਨ ਹੀ ਤਬਾਹ ਕਰਨ ਵਾਲੀ ਜਿਹੜੀ ਆ ਉਹ ਗੱਲ ਆ। ਕਈਆਂ ਦੇ ਨਸ਼ੇ ਖਾ ਖਾ ਕੇ ਉਸ ਤਰ੍ਹਾਂ ਸਰੀਰਕ ਤੌਰ 'ਤੇ ਹੋ ਜਾਂਦੇ ਆ, ਅਪਾਹਜ ਹੋ ਜਾਂਦੇ ਆ ਕਿ ਉਹਨਾਂ ਦੇ ਅਗਾਂਹ ਬੱਚੇ ਵੀ ਨਹੀਂ ਹੋ ਰਹੇ, ਇਸ ਤਰ੍ਹਾਂ ਦੇ ਉਹ ਹੋ ਰਹੇ ਆ। ਕਈਆਂ ਦੇ ਉਹ ਪੂਰਾ ਖਾਨਦਾਨ ਹੀ ਤਬਾਹ ਕਰਨ ਵਾਲੀ ਜਿਹੜੀ ਆ ਉਹ ਗੱਲ ਆ ਹੋ ਜਿਹੜੀ ਆ। ਸੋ ਸੁਚੇਤ ਹੋਈਏ ਕਿ ਕਿਸੇ ਦਾ ਵੀ ਕੋਈ ਜਿਹੜਾ ਪਿਆਰਾ ਰਿਸ਼ਤੇਦਾਰ ਆ ਤੇ ਜਿਗਰੀ ਦੋਸਤ ਆ, ਉਹ ਨਸ਼ੇ ਦੀ ਜਿਹੜਾ ਬਲੀ ਨਾ ਚੜ੍ਹੇ। ਵੀਡੀਓ ਵੇਖਣ ਲਈ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਮਿਲਣ ਦੀ ਆਸ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।